ਛੋਟੇ ਵੀਰ।
ਹਾਂਜੀ ਹਾਂਜੀ ਭਾਜੀ।
ਰੇੜੀ ਲੈ ਜਾ, 2 ਮਿੰਟ ਲਾ, ਮੈਂ ਬਾਉਂਡ ਕਰ ਦੇਣੀ ਤੇਰੀ ਗੱਡੀ। ਮੈਂ ਤੈਨੂੰ ਦੱਸ ਜਿਹੜੀ ਗੱਲ ਮੈਂ ਕਹਿਤੀ ਤੈਨੂੰ।
ਪਤਾ ਕੀ ਗੱਲ, ਲੈ ਜਾਂਦੇ ਲੈ।
ਉਹਨਾਂ ਹੁਕਮ ਦੀ ਪਾਲਣਾ ਕਰੋ, ਫਿਰ ਮੈਂ ਵੇਖੋ ਕੀ ਕਰਨਾ।
ਠੀਕ ਹੈ ਜੀ।
ਮੈਂ ਕੱਲ ਸੱਦੂਗਾ, ਮੈਂ ਸੱਦ ਤੁਹਾਡੀ ਲਵਾਉਂਗਾ।
ਕੋਈ ਨਹੀਂ, ਮੈਂ ਸੌਦਾ
ਚਲੋ ਨਿਕਲੋ। ਮੇਰੀ ਗੱਲ ਇੱਕ ਸਰਪੰਚਾ ਸੁਣ ਲਾ, ਲੱਤ ਨਹੀਂ ਲਾਉਣੀ ਮੇਰੇ ਮਾਮਲੇ 'ਚ। ਮੈਂ ਦੱਸਦਾ ਤੈਨੂੰ, ਮੈਂ ਜਲੂਸ ਕੱਢੂ ਤੇਰਾ ਮੈਂ।
ਉਹ ਕਰ ਲਈ ਤੂੰ ਜਲੂਸ, ਮੈਂ ਜਾਣਦਾ।
ਹੈਂ? ਹੱਦ ਹੋਈ, ਤੂੰ ਜਾਣਦਾ, ਤੂੰ ਇਹ ਤਾਂ ਵੇਖ ਲੈ ਕਿਤੇ ਹੋਰ ਨਾ ਹੋ ਜੇ ਹੁਣੇ ਹੀ ਨਹੀਂ ਤੇ ਦਾੜੀ ਪਟਾ ਲਈ।
ਕਿੰਨੇ?
ਹਾਂ, ਆਹੋ ਆਹੋ।
ਧਿਆਨ ਨਾਲ।
ਉਹ ਜਾ ਕੰਮ ਕਰ ਆਪਣਾ।
ਧਿਆਨ ਨਾਲ ਬੋਲ।
ਕੋਈ ਨਹੀਂ ਯਾਰ।
ਹਾਂ, ਬਣਾਈ ਆ।
ਵੀਡੀਓ।
ਬਣਾਈ ਆ। ਕਿੱਦਾਂ ਬੋਲਦਾ? ਬੋਲਦਾ ਕਿੱਦਾਂ ਤੂੰ? ਕੁੱਟ ਕੁੱਟ, ਹੱਥ ਲਾ, ਹੱਥ ਲਾ, ਹੱਥ ਲਾ, ਹੱਥ ਲਾ।
ਗਲਤ ਕਿਉਂ ਬੋਲੇ ਹੋ?
ਉਹ ਹੱਥ ਲਾ, ਤੂੰ ਮੰਨਿਆ ਔਨ ਡਿਊਟੀ, ਹੱਥ ਲਾ, ਹੱਥ ਲਾ, ਹੱਥ ਲਾ,
ਇੱਜ਼ਤਦਾਰ ਬੰਦਾ।
ਬੋਲਣਾ।
ਹੱਥ ਲਾ ਤੂੰ।
ਵੱਡਾ ਦਾੜੀ।
ਗਾਂਹ ਵੱਧ, ਗਾਂਹ ਵੱਧ।
ਨਹੀਂ, ਦਾੜੀ
ਮੇਰੇ ਮਾਮਲੇ ਜਿਹੜਾ ਮੁੰਡਾ ਫੜਾਉਣਾ ਵਾ, ਮੈਂ ਬਾਹੂਗਾ ਨਹੀਂ।
ਦਾੜੀ ਗਲਤ ਪੁੱਟੇਗਾ।
ਮੈਂ ਹੁਣੇ ਬਾਹੂਗਾ ਹੀ।
ਉਂਗਲ ਨਹੀਂ ਠਾਉਣੀ।
ਨਹੀਂ ਯਾਰ, ਪਕੌੜਾ ਦਾ ਮੁੰਡਾ।
ਹਾਂ।
ਹਾਂ, ਦਾੜੀ ਮੇਰਾ ਉਹ।
ਤੂੰ।
ਦਾੜੀ ਪੁੱਟਣ ਦਾ ਕੀ ਸਵਾਲ ਹੈ ਜੀ?
ਕਾਨੂੰਨ ਨਹੀਂ ਭੰਗ ਹੋਣ।
ਨਹੀਂ ਨਹੀਂ, ਰਿਕਾਰਡਿੰਗ ਕਰੋ।
ਰਿਕਾਰਡਿੰਗ
ਨਾ ਨਾ ਹੋਣ ਦੇਈਂ।
ਤਰੀਕੇ ਨਾਲ ਲਵਾਉਂਗਾ, ਜਿੱਦਾਂ ਨਹੀਂ ਲੱਗਣ ਦੂੰਗਾ ਫੇਰ ਕੇ।
ਤਰੀਕੇ ਨਾਲ, ਪਾਸੇ ਦੇ ਹੀ ਆ, ਪਾਸੇ ਦੇ ਆ।
ਸਾਈਡ ਤੇ ਲੱਗੀ ਆ।
ਪਾਸੇ ਦੇ ਆ, ਪਾਸੇ ਦੇ ਆ,
ਦਖਲਅੰਦਾਜ਼ੀ ਕਰਦਾ ਮੈਂ। ਦਖਲਅੰਦਾਜ਼ੀ
ਪਾਸੇ ਦੇ ਆ।
ਮੇਰੀ ਗੱਲ ਸੁਣ ਲਾ, ਦਖਲਅੰਦਾਜ਼ੀ ਨਹੀਂ ਕਰਨੀ ਮੇਰੇ ਮਾਮਲੇ 'ਚ।
ਮੈਂ ਨਾ ਮੈਂ ਕਰੂੰਗਾ, ਮੈਂ ਲਾ ਲੂੰਗਾ, ਮੈਂ ਲਾਉਂਗਾ।
ਤੂੰ ਜਿੱਥੇ ਮਰਜ਼ੀ ਜ਼ੋਰ ਲਾ ਲਈ। ਵੇਖੀ ਤੈਨੂੰ ਭਜਾਉਂਦਾ ਕਿੱਦਾਂ।
ਮੈਂ ਨਾ ਤੂੰ
ਕੋਈ ਨਹੀਂ ਆਇਆ।
ਮੈਂ ਫੜ ਲਿਆ ਤੇਰਾ ਮੁੰਡਾ।
ਆਇਆ, ਘਰੇ ਫੜ ਲਾ।
ਦੋਸ਼ੀ ਮੇਰਾ।
ਘਰੇ ਫੜ ਲਾ।
ਫੜਦਾ ਹੀ।
ਫੜ ਲਈ। ਹਾਂ।